Welcome ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel ਤੇ। ਉਮੀਦ ਕਰਦੀ ਹਾਂ ਕਿ ਤੁਸੀਂ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਬਣਾਵਾਂਗੇ ਗਰਮੀਆਂ ਦਾ ਸਪੈਸ਼ਲ ਸਾਗ, ਜੋ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਤੇ ਆਪਣੀ ਹੈਲਥ ਲਈ ਵੀ ਬਹੁਤ ਹੀ ਵਧੀਆ ਹੁੰਦਾ। ਇਹ ਸਾਗ ਆਪਾਂ ਸਰੋਂ ਦਾ ਨਹੀਂ, ਆਪਾਂ ਬਣਾਵਾਂਗੇ ਚਲਾਈ ਤੇ ਪਾਲਕ ਦਾ। ਦੇਖ ਸਕਦੇ ਹੋ ਕਿ ਬਿਲਕੁਲ ਆਪਾਂ ਫਰੈਸ਼ ਚਲਾਈ ਲੈ ਲਈ ਸੀ, ਨਾਲ ਹੀ ਆਪਾਂ ਪਾਲਕ ਲੈ ਲਿਆ ਤੇ ਇਹ ਆਪਣੀ ਸਿਹਤ ਲਈ ਵੀ ਬਹੁਤ ਵਧੀਆ ਹੁੰਦਾ ਤੇ ਆਪਾਂ ਨੂੰ ਖੇਤਾਂ ਵਿੱਚੋਂ ਆਮ ਹੀ ਮਿਲ ਜਾਂਦਾ ਤੇ ਬਹੁਤ ਹੀ ਵਧੀਆ ਬਣਦਾ। ਇਹਦੀ ਫੁੱਲ ਰੈਸਪੀ ਵੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਚੈਨਲ ਤੇ ਫਸਟ ਟਾਈਮ ਆ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਪੂਰੀ ਵੀਡੀਓ ਨਾਲ ਜੁੜੇ ਰਹੋ। ਇਦਾਂ ਹੀ ਆਪਾਂ ਸਾਰੇ ਪਾਲਕ ਤੇ ਚੁਲਾਈ ਨੂੰ ਪੱਤਾ ਪੱਤਾ ਕਰਕੇ ਛਾਂਟ ਲਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈਗਾ ਤੇ ਇਹਨੂੰ ਆਪਾਂ ਬਿਲਕੁਲ ਬਰੀਕ ਬਰੀਕ ਕੱਟਾਂਗੇ। ਨਹੀਂ, ਐਦਾਂ ਹੀ ਆਪਾਂ ਬਿਲਕੁਲ ਪੱਤਾ ਪੱਤਾ ਕਰਕੇ ਕੱਟ ਦਾਂਗੇ ਬਰੀਕ ਬਰੀਕ, ਤਾਂ ਜੋ ਸਾਗ ਆਪਣਾ ਚੰਗੀ ਤਰ੍ਹਾਂ ਬਣ ਜਾਏ। ਇਹਦੀ ਤੁਸੀਂ ਭੁਰਜੀ ਵੀ ਬਣਾ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਇਹਦੀ ਵੀ ਰੈਸਪੀ ਆਪਣੇ ਚੈਨਲ ਤੇ ਪਈ ਆ, ਤੁਸੀਂ ਜ਼ਰੂਰ ਦੇਖ ਸਕਦੇ ਹੋ। ਤਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਬਰੀਕ ਬਰੀਕ ਕੱਟਣ ਤੋਂ ਬਾਅਦ ਹੁਣ ਇਹਨੂੰ ਆਪਾਂ ਧੋ ਲਾਂਗੇ ਤਾਂ ਕਿ ਇਹਦੇ ਵਿੱਚੋਂ ਜਿਹੜਾ ਰੇਤਾ ਮਿੱਟੀ ਆ ਸਾਰਾ ਉਹ ਬਾਹਰ ਨਿਕਲ ਜਾਏ ਤੇ ਬਿਲਕੁਲ ਫਰੈਸ਼ ਸਾਫ਼ ਹੋ ਜਾਏ। ਤਾਂ ਇਹਨੂੰ ਆਪਾਂ ਚੰਗੀ ਤਰ੍ਹਾਂ 3-4 ਵਾਰ ਪਾਣੀ ਵਿੱਚ ਧੋ ਕੇ ਇੱਕ ਟੋਕਰੀ ਵਿੱਚ ਪਾ ਲਿਆ ਸੀ ਤਾਂ ਕਿ ਇਹਦਾ ਸਾਰਾ ਪਾਣੀ ਛਾਂਟ ਲਈਏ ਆਪਾਂ। ਦੇਖ ਸਕਦੇ ਹੋ ਕਿ ਪਾਣੀ ਆਪਣਾ ਇਹਦਾ ਨਿਕਲ ਰਿਹਾ ਹੈਗਾ ਪਾਲਕ ਤੇ ਚਲਾਈ ਦਾ। ਤੇ ਹੁਣ ਇਹਨੂੰ ਆਪਾਂ ਕੁੱਕਰ ਦੇ ਵਿੱਚ ਪਾ ਦਾਂਗੇ। ਸਾਰਾ ਪਾਣੀ ਨਿਕਲਣ ਤੋਂ ਬਾਅਦ ਇਹਨੂੰ ਆਪਾਂ ਕੁੱਕਰ ਦੇ ਵਿੱਚ ਪਾ ਦਾਂਗੇ ਤੇ ਬਹੁਤ ਹੀ ਜ਼ਿਆਦਾ ਵਧੀਆ ਤੇ ਮਿੰਟ ਵਿੱਚ ਹੀ ਬਣ ਕੇ ਤਿਆਰ ਹੋ ਜਾਊਗਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਐਡ ਕਰਾਂਗੇ, ਸਵਾਦ ਅਨੁਸਾਰ ਨਮਕ ਐਡ ਕਰਾਂਗੇ। ਉਸ ਤੋਂ ਬਾਅਦ ਆਪਾਂ 2 ਗਲਾਸ ਪਾਣੀ ਪਾਵਾਂਗੇ। ਤੁਸੀਂ ਵੇਖ ਸਕਦੇ ਹੋ ਇਹ 2 ਗਲਾਸ ਪਾਣੀ ਹੀ ਸੀ। ਹੁਣ ਇਹਦਾ ਆਪਾਂ ਢੱਕਣ ਬੰਦ ਕਰ ਦਾਂਗੇ ਕੁੱਕਰ ਦਾ। ਗੈਸ ਚਲਾਉਣ ਤੋਂ ਬਾਅਦ ਆਪਾਂ ਮੀਡੀਅਮ ਟੂ ਹਾਈ ਫਲੇਮ ਤੇ ਹੀ ਇਸ ਨੂੰ ਪਕਾਵਾਂਗੇ ਤੇ ਕੁੱਕਰ ਦੀਆਂ ਆਪਾਂ ਸਿਰਫ 2 ਸੀਟੀਆਂ ਹੀ ਵਜਾਵਾਂਗੇ। ਉਸ ਤੋਂ ਬਾਅਦ ਵੇਖੋ ਆਪਣਾ ਸਾਗ ਚੰਗੀ ਤਰ੍ਹਾਂ ਘੁਲ ਗਿਆ ਹੋਇਆ। 2 ਸੀਟੀਆਂ ਵਿੱਚ ਹੀ ਚੰਗੀ ਤਰ੍ਹਾਂ ਘੁਲਣ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਕਲਰ ਵੀ ਕਿੰਨਾ ਚੇਂਜ ਹੋ ਗਿਆ।
ਤੇ ਪਾਣੀ ਵੀ ਸੁੱਕ ਗਿਆ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਟ ਲਿਆ ਸੀਗਾ ਤੇ ਘੋਟਣ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿੰਨਾ ਮੁਲਾਇਮ ਹੋ ਗਿਆ। ਤੇ ਇੱਧਰ ਆਪਾਂ ਤੜਕਾ ਲਗਾਵਾਂਗੇ। ਆਪਾਂ ਦੇਸੀ ਘਿਓ ਪਾਇਆ ਸੀ, ਉਹਦੇ ਵਿੱਚ ਹਰੀਆਂ ਮਿਰਚਾਂ ਦਾ ਤੜਕਾ ਲਗਾਵਾਂਗੇ। ਨਾਲ ਹੀ ਲਸਣ ਤੇ ਅਦਰਕ ਬਰੀਕ ਕੱਟਿਆ ਹੋਇਆ ਪਾਵਾਂਗੇ, ਬਹੁਤ ਹੀ ਵਧੀਆ ਟੇਸਟ ਆਉਂਦਾ ਲਸਣ ਅਦਰਕ ਦਾ। ਉਸ ਤੋਂ ਬਾਅਦ ਆਪਾਂ ਬਰੀਕ ਕੱਟੇ ਹੋਏ ਪਿਆਜ਼ ਪਾਵਾਂਗੇ। ਇਹਨਾਂ ਨੂੰ ਵੀ ਆਪਾਂ ਮੀਡੀਅਮ ਟੂ ਹਾਈ ਫਲੇਮ ਤੇ ਹੀ ਪਕਾਵਾਂਗੇ। ਜ਼ਿਆਦਾ ਤੇਜ਼ ਅੱਗ ਤੇ ਇਹ ਸੜ ਜਾਣਗੇ ਤਾਂ ਟੇਸਟ ਵੀ ਨਹੀਂ ਆਉਂਦਾ। ਤੇ ਇਸ ਤੋਂ ਬਾਅਦ ਆਪਾਂ ਬਰੀਕ ਕੱਟਿਆ ਹੋਇਆ ਟਮਾਟਰ ਐਡ ਕਰਾਂਗੇ। ਇਹ ਸਾਰਾ ਤੜਕਾ ਆਪਾਂ ਮੀਡੀਅਮ ਟੂ ਹਾਈ ਫਲੇਮ ਤੇ ਹੀ ਪਕਾਵਾਂਗੇ ਤੇ ਤੁਸੀਂ ਵੇਖ ਸਕਦੇ ਹੋ ਕਿ ਕਲਰ ਕਿੰਨਾ ਚੇਂਜ ਹੋ ਗਿਆ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਾਗ ਐਡ ਕਰ ਦਾਂਗੇ। ਬਹੁਤ ਹੀ ਜ਼ਿਆਦਾ ਆਪਣਾ ਸਾਗ ਬਣ ਕੇ ਤਿਆਰ ਹੋ ਗਿਆ ਹੋਇਆ। ਅਗਰ ਤੁਹਾਡਾ ਗਰਮੀਆਂ ਵਿੱਚ ਸਾਗ ਖਾਣ ਨੂੰ ਦਿਲ ਕਰ ਰਿਹਾ ਹੈਗਾ ਤੇ ਇਹ ਸਾਗ ਤੁਹਾਡੇ ਲਈ ਇੱਕ ਬਹੁਤ ਵਧੀਆ ਆਪਸ਼ਨ ਹੈ। ਤੁਸੀਂ ਇਸ ਨੂੰ ਬਣਾ ਸਕਦੇ ਹੋ, ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ। ਤੇ ਤੁਸੀਂ ਵੇਖੋ ਕਲਰ ਵੀ ਕਿੰਨਾ ਵਧੀਆ ਆਇਆ ਤੇ ਆਪਣਾ ਸਾਗ ਬਣ ਕੇ ਤਿਆਰ ਹੋ ਗਿਆ ਹੋਇਆ। ਤੁਸੀਂ ਇਸ ਨੂੰ ਪੂਰੀ ਪਰਾਠਾ, ਸਿੰਪਲ ਰੋਟੀ ਕਿਸੇ ਨਾਲ ਵੀ ਖਾ ਸਕਦੇ ਹੋ, ਬਹੁਤ ਹੀ ਜ਼ਿਆਦਾ ਸਵਾਦ ਲੱਗਦਾ। ਅਗਰ ਚਾਹੋ ਤਾਂ ਤੁਸੀਂ ਇਸ ਨੂੰ ਮੱਕੀ ਦੀ ਰੋਟੀ ਨਾਲ ਵੀ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਸਾਗ ਆਪਣਾ ਬਣ ਕੇ ਤਿਆਰ ਹੋ ਗਿਆ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।